ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਸਾਡਾ ਵਿਸ਼ਾ ਹੈ ਕਿ ਜੇ ਤੁਸੀਂ ਬਿਮਾਰ ਹੋ ਜਾਂ ਕਿਸੇ ਮੁਸੀਬਤ 'ਚ ਹੋ ਤਾਂ ਕੀ ਕੀਤਾ ਜਾਵੇ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਅਸੀਂ ਲਾਚਾਰ ਮਹਿਸੂਸ ਕਰਦੇ ਹਾਂ ਜਦੋਂ ਅਸੀਂ ਲੰਮੀ ਦੇਰ ਬਿਮਾਰ ਰਹਿੰਦੇ ਹਾਂ ਜਾਂ ਕੋਈ ਵੱਡੀ ਮੁਸੀਬਤ ਆਣ ਪੈਂਦੀ ਹੈ ਜਾਂ ਮੁਸੀਬਤ ਲੰਬੀ ਚੱਲ ਜਾਂਦੀ ਹੈ, ਤਾਂ ਉਦੋਂ ਕਰਨਾ ਕੀ ਚਾਹੀਦਾ ਹੈ? ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਜੋ ਵਿਅਕਤੀ ਠੀਕ ਠਾਕ ਨੇ ਔਰ ਸੇਵਾ ਕਰ ਸਕਦੇ ਨੇ, ਉਹਨਾਂ ਨੂੰ ਮਰੀਜ਼ਾਂ ਦੀ, ਲਾਚਾਰਾਂ ਦੀ, ਗਰੀਬਾਂ ਦੀ, ਦੀਨ ਦੁਖੀਆਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਹਰ ਹਾਲਤ 'ਚ ਕਰਨੀ ਚਾਹੀਦੀ ਹੈ। ਇਹੀ ਇਨਸਾਨੀਅਤ ਹੈ, ਇਹੀ ਧਰਮ ਹੈ, ਇਹੀ ਸਭ ਕੁਝ ਹੈ। ਤੇ ਮੈਂ as a doctor, medical practitioner ਵੀ ਹਾਂ ਤੇ ਮੈਂ ਪਿਛਲੇ ਤਿੰਨ ਚਾਰ ਦਹਾਕਿਆਂ ਤੋਂ ਮਰੀਜ਼ਾਂ ਦੀ ਜੋ ਸੇਵਾ ਕਰ ਰਿਹਾ, ਮੈਨੂੰ ਇਹ ਪਤਾ ਹੈ ਵੀ ਜੋ ਆਨੰਦ ਇਹਦੇ 'ਚ ਹੈ ਮਰੀਜ਼ਾਂ ਦੀ ਸੇਵਾ ਕਰਨ 'ਚ ਔਰ ਦੁਖੀਆਂ ਦੀ ਸੇਵਾ ਕਰਨ, ਦੁਖੀਆਂ ਨੂੰ ਖੁਸ਼ ਕਰਨ ਦੇ ਵਿੱਚ, ਤੇ ਉਹ ਬਹੁਤ ਵੱਡੀ ਆਪਣੇ ਆਪ 'ਚ ਪ੍ਰਾਪਤੀ ਹੈ। ਇਹੀ ਰੱਬ ਹੈ, ਇਹੀ ਸਭ ਕੁਝ ਹੈ। ਸੋ ਇਸ ਲਈ ਜ਼ਰੂਰੀ ਹੈ, ਤੁਸੀਂ ਜਿੱਥੇ ਵੀ ਹੋ, ਜਿਹੋ ਜਿਹੇ ਵੀ ਹੋ, ਕੋਸ਼ਿਸ਼ ਕਰੋ ਇਸ ਦੁਨੀਆ ਦੇ ਵਿੱਚ ਦੁੱਖ ਘੱਟ ਕਰਨ ਦੀ, ਦੁਖੀਆਂ ਦੀ ਸੇਵਾ ਕਰਨ ਦੀ। ਜਿੱਥੇ ਵੀ ਕੋਈ ਤੁਹਾਨੂੰ ਲੱਗਦਾ ਹੈ ਵੀ ਇਸ ਨੂੰ ਮਦਦ ਦੀ ਲੋੜ ਹੈ, ਤੇ ਤੁਸੀਂ ਖੁਦ ਕਰੋ। ਇਹ ਦੇਖੋ ਨਾ ਵੀ ਇਹ ਮਦਦ ਮੰਗੇਗਾ, ਉਹ ਉਲਟਾ ਖੁਦ ਮਦਦ ਕਰੋ। ਪਰ ਜੇ ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਤੁਹਾਡੀ ਕੋਈ ਮਦਦ ਨਹੀਂ ਕਰਦਾ ਔਰ ਤੁਸੀਂ ਦੁਖੀ ਹੋ, ਤੁਸੀਂ ਲਾਚਾਰ ਹੋ, ਤੁਸੀਂ ਮਰੀਜ਼ ਹੋ, ਤਾਂ ਕੀ ਕਰਨਾ ਚਾਹੀਦਾ ਹੈ? ਗੁਰਬਾਣੀ ਦਾ ਫਰਮਾਨ ਹੈ, ਗੁਰੂ ਅਰਜਨ ਸਾਹਿਬ ਜੀ ਇੱਕ ਜਗ੍ਹਾ ਲਿਖਦੇ ਨੇ ਆਪਣੇ ਸ਼ਬਦ ਵਿੱਚ, "ਜਾ ਕੋ ਮੁਸ਼ਕਲ ਅਤਿ ਬਣੇ, ਢੋਈ ਕੋਈ ਨ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਵੀ ਭੱਜ ਖਲੇ। ਚਿੱਤ ਆਵੇ ਉਸ ਪਾਰਬ੍ਰਹਮ, ਲੱਗੇ ਨਾ ਤੱਤੀ ਵਾਹੋ।" ਗੁਰੂ ਸਾਹਿਬ ਆਖਦੇ ਨੇ ਕਿ ਜੇ ਤੁਹਾਨੂੰ ਮੁਸ਼ਕਲ ਅੱਤ ਬਣੀ ਹੈ ਔਰ ਬਹੁਤ ਜ਼ਿਆਦਾ ਸਮੱਸਿਆ ਆ ਪਈ ਹੈ ਤੇ ਤੁਹਾਡੇ ਦੁਸ਼ਮਣ ਤੁਹਾਡੇ ਖਿਲਾਫ ਨੇ ਔਰ ਤੁਹਾਨੂੰ ਬਹੁਤ ਤੰਗੀ ਆਈ ਹੋਈ ਹੈ ਔਰ ਰਿਸ਼ਤੇਦਾਰ ਨੇ ਜਿਹੜੇ ਤੁਹਾਡੇ ਸਾਕ ਸੰਬੰਧੀ, ਉਹ ਵੀ ਤੁਹਾਡੇ ਤੋਂ ਦੂਰ ਦੌੜ ਗਏ ਨੇ, ਉਹ ਵੀ ਮਦਦ ਕਰਨ ਨੂੰ ਤਿਆਰ ਨਹੀਂ ਹੈ, ਤਾਂ ਸਿਰਫ ਇੱਕੋ ਇੱਕ ਗੱਲ ਹੈਗੀ ਹੈ ਕਿ ਉਸ ਪਾਰ ਬ੍ਰਹਮ ਨੂੰ ਚਿੱਤ 'ਚ ਲਿਆਓ, ਮਨ 'ਚ ਲਿਆਓ, ਧਿਆਓ ਉਸ ਪ੍ਰਭੂ ਨੂੰ, ਉਸ ਪਰਮ ਪਿਤਾ ਪਰਮਾਤਮਾ ਨੂੰ, ਉਸ ਨਿਰੰਕਾਰ ਨੂੰ, ਉਹਦੀ ਜੋਤ ਨੂੰ ਧਿਆਨ 'ਚ ਲਿਆਓ, ਤਾਂ ਤੱਤੀ ਵਾ ਨਹੀਂ ਤੁਹਾਨੂੰ ਲੱਗੇਗੀ, ਕੋਈ ਸਮੱਸਿਆ ਨਹੀਂ ਆਏਗੀ। ਸਮਾਂ ਇਹ ਤਾਂ ਨਿਕਲ ਹੀ ਜਾਂਦਾ, ਮੁਸ਼ਕਲ 'ਚ ਵੀ ਨਿਕਲ ਜਾਣਾ ਤੇ ਸੌਖ 'ਚ ਵੀ ਨਿਕਲ ਜਾਣਾ। ਤੇ ਇਸ ਕਰਕੇ ਤੁਸੀਂ ਕੋਸ਼ਿਸ਼ ਕਰੋ ਕਿ ਇਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਕੇ, ਉਹਦਾ ਧਿਆਨ ਧਰ ਕੇ, ਇਹਨੂੰ ਕਹਿੰਦੇ ਨੇ ਸਿਦਕ, ਇਹਨੂੰ ਕਹਿੰਦੇ ਨੇ ਸਬਰ। ਤੇ ਇਹ ਜਿਹੜਾ ਸਬਰ ਦਾ ਪਿਆਲਾ ਭਰ ਲੈਂਦਾ ਹੈ ਔਰ ਲੰਮੇ ਸਮੇਂ ਦੇ ਲਈ ਧਰਵਾਸ ਕਰ ਲੈਂਦਾ ਹੈ ਕਿ ਮੈਂ ਇਸ ਤਰ੍ਹਾਂ ਹੀ ਕਾਮਯਾਬ ਹੋਊਂਗਾ, ਇਸ ਤਰ੍ਹਾਂ ਹੀ ਠੀਕ ਹੋ ਜਾਵਾਂਗਾ ਔਰ ਮੈਂ ਮੁਸ਼ਕਲ ਨੂੰ ਝੱਲ ਲਾਂਗਾ। ਉਹ ਝੱਲ ਵੀ ਲੈਂਦਾ ਹੈ ਔਰ ਬੜੀ ਆਸਾਨ ਵੀ ਹੁੰਦੀ ਹੈ ਔਰ ਉਹ ਇਸ ਦੇ ਵਿੱਚੋਂ ਮਜ਼ਬੂਤ ਹੋ ਕੇ ਨਿਕਲਦਾ ਹੈ। ਸੋ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਮੁਸ਼ਕਲ ਉਹਨੂੰ ਇਕੱਲੇ ਨੂੰ ਨਹੀਂ ਆਉਂਦੀ, ਮੁਸ਼ਕਲਾਂ ਹੋਰਾਂ ਨੂੰ ਵੀ ਆਉਂਦੀਆਂ ਨੇ। ਜਿਹੜੇ ਤੁਹਾਨੂੰ ਉਸ ਵੇਲੇ ਬਿਮਾਰ ਪਏ ਦੇ ਜਾਂ ਮੁਸ਼ਕਲ 'ਚ ਫਸੇ ਦੇ ਜੋ ਵੀ ਲੋਕ ਯਾਦ ਆ ਰਹੇ ਹੁੰਦੇ ਨੇ, ਉਹ ਲੋਕ ਵੀ ਕਦੇ ਨਾ ਕਦੇ ਮੁਸ਼ਕਲ 'ਚ ਫਸਦੇ ਹੀ ਨੇ। ਤੇ ਇਸ ਕਰਕੇ ਤੁਹਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਮੈਂ ਸਿਰਫ ਇਕੱਲਾ ਹੀ ਹਾਂ। ਸੋ ਮੇਰਾ ਖਿਆਲ ਹੈ, ਮੇਰੇ ਦੋਸਤ ਜਿੰਨੇ ਵੀ ਮੇਰੇ ਸਰੋਤੇ ਨੇ ਔਰ ਕੋਸ਼ਿਸ਼ ਕਰਨਗੇ ਕਿ ਅਤਿ ਮੁਸ਼ਕਲ ਹੋਣ ਦੇ ਬਾਵਜੂਦ ਉਹ ਘਬਰਾਉਣਗੇ ਨਹੀਂ ਔਰ ਚੜ੍ਹਦੀ ਕਲਾ 'ਚ ਰਹਿਣਗੇ, ਹਰ ਮੈਦਾਨ ਫਤਿਹ ਕਰਨਗੇ। ਔਰ ਮੈਂ ਫਿਰ ਇੱਕ ਵਾਰੀ ਕਹਿਣਾ ਕਿ ਚੜ੍ਹਦੀ ਕਲਾ 'ਚ ਰਹੋ ਹਮੇਸ਼ਾ, ਵਾਟਾਂ ਭਾਵੇਂ ਲੰਮੀਆਂ ਨੇ, ਸਿਦਕ ਸਾਡੇ ਨੇ ਹਰਦਮ ਸੱਜਣੋ, ਉਲਟ ਹਵਾਵਾਂ ਝੱਲੀਆਂ ਨੇ। ਹਿੰਮਤ ਮਿਹਨਤ ਸਿਰੜਾਂ ਅੱਗੇ, ਭਲਾ ਹੀ ਤੂਫਾਨਾਂ ਕੀ ਕਰਨਾ, ਕਾਮਯਾਬੀ ਦੀ ਮੰਜ਼ਿਲ ਅਸਾਂ ਹਰ ਹਾਲਤ ਵਿੱਚ ਸਰ ਕਰਨਾ। ਜਿਹੜੇ ਮੁਸ਼ਕਲ ਦੇ ਤੂਫਾਨ ਨੇ, ਉਹ ਤਾਂ ਨਿਕਲ ਹੀ ਜਾਂਦੇ ਨੇ, ਤੇ ਤੂਫਾਨਾਂ ਨੂੰ ਨਿਕਲਣ ਦੇਣ ਦੇ ਲਈ ਤੇ ਥੋੜ੍ਹਾ ਜਿਹਾ ਸਬਰ ਕਰਨ ਦੀ ਜ਼ਰੂਰਤ ਹੁੰਦੀ ਹੈ। ਤੂਫਾਨ ਥੋੜ੍ਹੀ ਦੇਰ ਦਾ ਹੀ ਹੁੰਦਾ ਹੈ। ਸੋ ਇਸ ਦੇ ਨਾਲ ਹੀ ਮੈਂ ਖਿਮਾ ਦਾ ਜਾਚਕ ਹਾਂ। ਉਮੀਦ ਕਰਦਾ ਕਿ ਤੁਹਾਨੂੰ ਸਾਡੀ ਇਹ ਜਿਹੜੀ ਪ੍ਰੇਰਨਾ ਹੈ, ਇਹ ਸਾਨੂੰ ਜੋ ਅਸੀਂ ਗੱਲ ਕਰ ਰਹੇ ਹਾਂ ਪਸੰਦ ਆ ਰਹੀ ਹੋਏਗੀ, ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਔਰ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਵੀ ਕਰੋ ਮੇਰੇ ਚੈਨਲ ਨੂੰ, PUNJAB MEDIA TV13। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।